ਅਮਰੀਕਸਰ ਬਠਿੰਡਾ ਰਾਸ਼ਟਰੀ ਰਾਜਮਾਰਗ ਨੰਬਰ 54 ਤੇ ਸਥਿਤ ਕੋਟਪੂਰਾ ਦੇ ਲਾ ਪੰਜਾਬ ਫਾਰਮ ਵਿੱਚ ਛਤਰੀ ਫਿਲਮ ਦੀ ਪ੍ਰੋਮੋਸ਼ਨ ਲਈ ਆਪਣੀ ਸਮੁੱਚੀ ਟੀਮ ਸਮੇਤ ਆਏ ਦੀਪ ਢਿੱਲੋਂ ਅਤੇ ਜੈਸਮੀਨ ਜੱਸੀ ਨੇ ਦੱਸਿਆ ਕਿ ਉਹਨਾਂ ਥੀਏਟਰ ਦੀ ਬਜਾਏ ਚਪਾਲ ਐਪ ਦੀ ਚੋਣ ਕੀਤੀ ਹੈ ਲਾ ਪੰਜਾਬ ਦੇ ਐਮ ਡੀ ਵਿੱਕੀ ਬਾਲੀਵੁੱਡ ਨੇ ਸਮੁੱਚੀ ਟੀਮ ਨੂੰ ਜੀ ਆਇਆਂ ਆਖਦਿਆਂ ਸਾਰਿਆਂ ਦੀ ਜਾਣ ਪਛਾਣ ਕਰਵਾਈ ਦੀਪਟਿਲੋ ਅਤੇ ਜੈਸਮੀਨ ਜੱਸੀ ਨੇ ਦੱਸਿਆ ਕਿ ਛਤਰੀ ਫਿਲਮ ਹੋਰਨਾਂ ਫਿਲਮਾਂ ਨਾਲੋਂ ਵੱਖਰੀ ਨਿਵੇਕਲੀ ਹੈ ਤੇ ਵਿਲੱਖਣ ਇਸ ਲਈ ਹੈ ਕਿ ਇਸ ਵਿੱਚ ਹਿੰਸਾ ਜਾਂ ਲੱਚਰਤਾ ਦੀ ਬਜਾਏ ਪ੍ਰੇਰਣਾਵੇ ਢੰਗ ਨਾਲ ਬੱਚਿਆਂ ਨੌਜਵਾਨਾਂ ਤੇ ਨਵੀਂ ਪੀੜੀ ਨੂੰ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਤੁਸੀਂ ਹਮੇਸ਼ਾ ਕਾਮਯਾਬ ਹੋਵੋਗੇ ਪਰ ਅਖੀਰ ਤੱਕ ਮਿਹਨਤ ਲਗਣਾ ਤੇ ਇਮਾਨਦਾਰੀ ਦਾ ਪੱਲਾ ਕੁੱਟ ਕੇ ਫੜੀ ਰੱਖਣਾ ਹੈ। ਉਹਨਾਂ ਦਾਵਾ ਕੀਤਾ ਕਿ ਇਸ ਫਿਲਮ ਦੀ ਕਹਾਣੀ ਨਾਲ ਨੌਜਵਾਨਾਂ ਵਿੱਚ ਨਵਾਂ ਜਜ਼ਬਾ ਤੇ ਉਤਸ਼ਾਹ ਪੈਦਾ ਹੋਣਾ ਸੁਭਾਵਿਕ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ ਕੀ ਕਿਹਾ ਫਿਲਮ ਬਾਰੇ। ਕੋਰਪੂਰਾ ਤੋਂ ਸੀਨੀਅਰ ਪੱਤਰਕਾਰ ਗੁਰਿੰਦਰ ਸਿੰਘ ਮਹਿੰਦੀ ਰੱਤਾ ਦੀ ਵਿਸ਼ੇਸ਼ ਰਿਪੋਰਟ ਲਾ ਪੰਜਾਬ ਫਾਰਮ ਸਾਡਾ ਵੀਰ ਵਿੱਕੀ ਬਾਈ ਵਰਕ ਸਟੂਡੀਓ ਸਾਨੂੰ ਇਹ ਤਾਂ ਲੱਗਦਾ ਵੀ ਮੈਂ ਨਾ ਵੀ ਪਹਿਲੀ ਵਾਰ ਹੀ ਆਇਆ ਸੀ ਵਿੱਕੀ ਬਾਈ ਤੋਂ ਸ਼ੁਰੂ ਹੋਈ ਸੀ ਤੇ ਪਹਿਲਾਂ ਫੋਟੋਮਾਂ ਕਰਾ ਕੇ ਬਟਿੰਡੇ ਤੋਂ ਜਾਂਦੇ ਹੁੰਦੇ ਸੀ ਕਿਹੜਾ ਪਹਿਲੀ ਫੋਟੋਮਾਂ ਜਿਹੜੀ ਮੇਰੀ ਪਹਿਲੀ ਹਾਜ਼ਰੀ ਲਈ ਬਾਈ ਸੀ ਉਦੋਂ ਅਸੀਂ ਇਕੱਠੇ ਸਟਰਗਲ ਦੇ ਵਿੱਚ ਵਿੱਕੀ ਬਾਈ ਵੀ ਸਟਰਗਲ ਦੇ ਟਾਈਮ ਤੇ ਸੀ ਇਦਾਂ ਲੱਗੇ ਹੋਏ ਸੀ ਸਵਾਜਿਏ ਫੋਮੇ ਜੀ ਫੀਲ ਹੋਇਆ ਦੁਬਾਰੇ ਇਕੱਠੇ ਹੋਏ ਸਾਰੇ ਸੱਜਣ ਮਿੱਤਰ ਕਿਤੇ ਆਉਂ ਰੇਂਦਰ ਭੱਲਾ ਸਾਡਾ ਵੀ ਇੱਕ ਸਾਡੀ ਬਿਲੰਦ ਦਾ ਪਾਰਟ ਹੈ ਮੇਰੇ ਲਈ ਸਪੈਸ਼ਲ ਨਹੀਂ ਕਰਨਾ ਚਾਹੀਦਾ ਕਲ ਕਿਉਂਕਿ ਇੱਕ ਤਾਂ ਢਾਂਡਾ ਟਾਈਮ ਸੀ ਇੱਕ ਥੀਏਟਰਾਂ ਦੇ ਵਿੱਚ ਫਿਲਮ ਰਿਲੀਜ਼ ਕਰਨੀ ਥੋੜੀ ਜਿਹੀ ਮਹਿੰਗੀ ਪੈਂਦੀ ਆ। ਤੋਂ ਉਹਨਾਂ ਆਪਣੇ ਕੋਈ ਬਜਟ ਗੁਜੜ ਹੈ ਨਹੀਂ ਸੀ ਜਿਹਦੇ ਤੇ ਆਪ ਹੀ ਅਸੀਂ ਇਕੱਠੀ ਕੀਤੀ ਆ ਫਿਲਮ ਆਪ ਹੀ ਪੈਸੇ ਲਾਏ ਨਹੀਂ ਆਪ ਹੀ ਲਿਖੀ ਵੀ ਮੈਂ ਆਂ ਔਰ ਡਾਇਰੈਕਟ ਕੀਤੀ ਅ ਸੁਨੀਤਾਲੀ ਵਾਲੀ ਔਰ ਵਧੀਆ ਫਿਲਮ ਹੈ ਇੱਕ ਹਟਕੀ ਫਿਲਮ ਹੈ ਮੋਟੀਵੇਸ਼ਨ ਫਿਲਮ ਹੈ ਸੁਪਨਿਆਂ ਨੂੰ ਲੈ ਕੇ ਬੰਦਾ ਆਪਣੇ ਆਰਟਿਸਟ ਬਣ ਦਾ ਸੁਪਨਾ ਹੈ ਪੂਰਾ ਹੁੰਦਾ ਕਿ ਨਹੀਂ ਹੁੰਦਾ ਤੇ ਕਨਵਰ ਗਰੀਬਾਲ ਵੀਰ ਦਾ ਗੀਤ ਹੈ ਵਿੱਚ ਮੋਟੀਵੇਸ਼ਨ Song ਹੈ ਔਰ ਬੜਾ ਖੂਸ਼ ਹੈ ਇਸ ਤਰੀਕੇ ਦਾ ਹੈ ਲੋਕ ਇਸ ਤਰੀਕੇ ਦਾ ਹੈ ਮੋਟੀਵੇਸ਼ਨ ਹੈ ਦੱਸਿਆ ਜਿੱਦਾਂ ਮੈਂ ਕਿ ਇੱਕ ਬੰਦਾ ਜਦੋਂ ਆਪਣੇ ਕਿਸੇ ਕੰਮ ਦੇ ਪਿੱਛੇ ਭੱਜਦਾ ਤਾਂ ਫਿਰ ਕੰਮ ਦਾ ਜਨੂੰਨ ਤੁਹਾਨੂੰ ਕੋਈ ਵੀ ਕੰਮ ਕਰਦੇ ਹੋ ਕੰਮ ਦਾ ਜਨੂੰਨ ਤੁਹਾਨੂੰ ਇੰਨਾ ਹੋਣਾ ਚਾਹੀਦਾ ਕਿ ਫਿਰ ਉਹਵਾ ਨਹੀਂ ਕਰਦਾ ਉਹ ਕੰਮ ਦੀ ਖਾਤਰ ਉਹਨੂੰ ਆਪਣੇ ਸੁਪਨੇ ਨੂੰ ਪਾਉਣ ਦੀ ਖਾਤਰ ਬੜਾ ਬਹੁਤ ਜਣਾ ਕਰਦਾ ਕਰਦੇ ਵੀ ਛੱਡਨੇ ਪੈਂਦੇ ਨੇ ਹੋਰ ਵੀ ਗੱਲਾਂ ਦਾ ਇਹ ਤੁਸੀਂ ਫਿਲਮ ਚ ਦੇਖੋਗੇ ਨੇ ਕੀ ਕੀ ਹੋਇਆ ਸੋ ਸੁਪਨੇ ਤੁਸੀਂ ਪੂਰੇ ਕਰਨ ਖਾਤਰ ਮਿਹਨਤ ਤਾਂ ਕਰਨੀ ਪੈਂਦੀ ਹੈ ਸੋ ਮਿਹਨਤ ਕਰਦੇ ਰਹੋ ਕਿਤੇ ਨਾ ਕਿਤੇ ਪਰਮਾਤਮਾ ਫਲ ਕਿਉਂਕਿ ਮੈਨੂੰ ਜਦੋਂ ਇਹ ਕਨਸੈਪਟ ਜਦੋਂ ਵਨ ਲਾਈਨ ਸੁਣੀ ਨੇ ਸੁਣਾਈ ਸੀ ਤਾਂ ਮੈਨੂੰ ਇਹ ਤਾਂ ਲੱਗਿਆ ਸੀ ਯਾਰ ਮੈਨੂੰ ਆਪਣੀ ਹੀ ਫਿਲਮ ਲੱਗੀ ਸੀ ਇਹ ਕਾਰਨ ਕੀ ਸੀਗਾ ਕਿ ਥੀਏਟਰ ਦੀ ਫਿਲਮ ਹੈ ਮੈਂ ਇਹਨੂੰ ਨਾਟਕਾਂ ਦਾ ਸ਼ੌਂਕ ਸੀਗਾ ਮੈਂ ਕਰਦਾ ਰਿਹਾ ਯੂਨੀਵਰਸਿਟੀ ਦਾ ਵੀ ਕਾਲਜ ਲੈਵਲ ਤੱਕ ਵੀ ਔਰ ਮੈਂ ਕਰਨਾ ਕਿਤੇ ਨਾ ਕਿ ਡਾਇਰੈਕਟਰ ਬਣਨਾ ਚਾਹੁੰਦਾ ਸੀ ਪਹਿਲਾਂ ਤੋਂ ਹੀ ਇੱਕ ਦੋ ਫਿਲਮਾਂ ਕੀਤੀਆਂ ਵੀ ਐਜ ਐਕਟਰ ਉਹ ਕਿਸੇ ਦੀਆਂ ਸਟੋਰੀਆਂ ਸੀ ਜਿਹਦੇ ਬੜਾ ਜਿੱਦਾਂ ਦਾ ਰੋਲ ਮਿਲਿਆ ਪਰ ਇਹ ਰੋਲ ਮੈਨੂੰ ਐਦਾਂ ਲੱਗਦਾ ਸੀ ਵੀ ਮੇਰੇ ਵਾਸਤੇ ਆ ਕਿਉਂਕਿ ਮੈਨੂੰ ਆਪਣੀ ਗੱਲਬਾਤ ਲੱਗਦੀ ਸੀ ਔਰ ਫਿਰ ਥੀਏਟਰ ਦਾ ਬੰਦਾ ਫਿਲਮਾਂ 'ਚ ਜਾਂਦਾ ਇੱਕ ਥੀਏਟਰ ਵਾਲਿਆਂ ਨੂੰ ਜਦੋਂ ਸਾਨੂੰ ਵੀ ਹੁੰਦਾ ਸੀ ਸ਼ੁਰੂ 'ਚ ਵੀ ਯਾਰ ਕਲਾਕਾਰ ਆ ਜਿਹੜੇ ਉਹ ਇੰਨੇ ਵਧੀਆ ਐਕਟਰ ਨਹੀਂ ਹੁੰਦੇ ਸੋ ਇਹ ਸਾਰਿਆਂ ਨੂੰ ਪਹਿਲਾਂ ਹੁੰਦਾ ਹੁੰਦਾ ਸੀ ਪਰ ਮੈਂ ਪਹਿਲਾਂ ਵੀ ਐਕਟਰ ਬਣਨਾ ਚਾਹੁੰਦਾ ਸੀ ਫਿਰ ਮੈਂ ਇੱਧਰ ਨੂੰ ਆਇਆ ਪਰਮਾਤਮਾ ਵੱਲੋਂ ਸੁਭਾਅ ਬਣ ਗਿਆ ਕਿ ਪੂਰੀ ਸਾਹਿਬ ਨੂੰ ਮਿਲੀ ਤੇ ਗੀਤਾਂ ਦਾ سلسلہ ਸ਼ੁਰੂ ਹੋ ਗਿਆ ਫਿਰ ਕਿਤੇ ਨਾ ਕਿਤੇ ਇਸ ਕੰਮ ਚ ਇਹਨਾਂ ਬੀਜੀ ਹੋ ਗਏ ਫਿਰ ਇਹ ਫਿਲਮ ਦਾ ਸਵਾਲ ਬਣ ਗਿਆ ਛਤਰੀ ਫਿਲਮ ਇੱਕ ਤਾਂ ਜਿੱਦਾਂ ਸਾਰੀਆਂ ਫਿਲਮਾਂ ਬਣਦੀਆਂ ਨੇ ਰੁਟੀਨ ਚ ਪੰਜਾਬੀ ਫਿਲਮਾਂ ਵਿਆਹ ਹਵਾਂ ਦੇ ਨੇੜੇ ਹੁੰਦੀਆਂ ਨੇ ਜ਼ਿਆਦਾ ਕਮੇਡੀ ਹੁੰਦੀ ਹੈ ਜ਼ਿਆਦਾ ਹਨਾ ਸੋ ਇਹ ਆਪਣਾ ਉਸ ਤਰ੍ਹਾਂ ਦੀ ਫਿਲਮ ਨਹੀਂ ਹੈਗੀ ਇੱਕ ਤਾਂ ਅਲੱਗ ਜੀ ਫਿਲਮ ਲੱਗੂਗੀ ਬੈਕਗ੍ਰਾਉਂਡ ਮਿਊਜ਼ਿਕ ਬੜਾ ਵਧੀਆ ਹੈ ਔਰ ਗਾਣੇ ਕਨਵਰ ਗਰੇਵਾ ਦਾ ਫਰੋਜ਼ ਖਾਨ ਦਾ ਹੈ ਪਬਲਿਕ ਨੂੰ ਕਿਸਨੇ ਆ ਦਿੰਦੀ ਪਬਲਿਕ ਨੂੰ ਸੁਨੇਹਾ ਦਿੰਦੀ ਹੈ ਕਿ ਜੇ ਤੁਸੀਂ ਅੱਜ ਕੱਲ ਦੇ ਜਿਹੜੇ ਜਗ ਨੂੰ ਤੁਸੀਂ ਆਪਣੇ ਕੰਮ ਦੇ ਪ੍ਰਤੀ ਜੇ ਤੁਸੀਂ ਸincere ਹੋ ਤੁਸੀਂ ਮਿਹਨਤ ਕਰਦੇ ਹੋ ਤਾਂ ਤੁਹਾਡੇ ਸੁਪਨੇ ਤੁਹਾਨੂੰ ਜਰੂਰ ਮਿਲਣਗੇ ਇਸ ਤਰ੍ਹਾਂ ਕਿ ਅੱਜ ਕੱਲ ਰੋਜ਼ਾਨਾ ਚੱਲ ਰਿਹਾ ਬੱਚਿਆਂ ਦਾ ਬਾਹਰ ਜਾਂਦਾ ਕਿ ਇਸ ਲੈਵਲ ਤੇ ਵੀ ਕੋਈ ਇਹਦੇ ਵਿੱਚ ਹੈ ਕੋਈ ਨਹੀਂ ਇਸ ਲੈਵਲ ਤੇ ਕੁਝ ਨਹੀਂ ਇਹਦੇ ਵਿੱਚ ਹੈਗਾ ਔਰ ਇਹ ਫਿਲਮ ਉਹਦੇ ਆਪਣੇ ਸੁਪਨੇ ਨੇ ਨਿਆਣੇ ਦੇ ਪਰ ਜੀ ਆਪਾਂ ਗੱਲ ਜੋੜੀਏ ਤਾਂ ਗੱਲ ਜੁੜਦੀ ਹੈ ਵੀ ਚਾਹੇ ਬਾਹਰ ਜਾਣ ਦਾ ਸੁਪਨਾ ਹੈ ਤੇ ਚਾਹੇ ਇੱਥੇ ਹੈ ਕੋਈ ਵੀ ਹੈਗਾ ਰੋਜ਼ਗਾਰ ਰੋਜ਼ੀ ਰੋਟੀ ਦੇ ਲਈ ਪ੍ਰਾਇਦੇਵਾ ਕਰ ਮਾਰਦੇ ਹੋ ਮਿਹਨਤ ਕਰੋ ਸਭ ਕੁਝ ਪੋਸਿਬਲ ਪੰਜਾਬੀ ਗਾਇਕ ਦੇ ਵਿੱਚ ਤੁਹਾਡਾ ਕਾਫੀ ਨਾਮ ਹੈ ਕੀ ਤੁਹਾਨੂੰ ਕਿਹੜੇ ਜਿਹੜੇ ਗਾਣੇ ਸੀਗੇ ਜਿਹੜੇ ਤੁਹਾਨੂੰ ਇਸ ਲਾਈਨ ਦੇ ਵਿੱਚ ਉਹ ਇੱਥੋਂ ਤੱਕ ਲੈ ਕੇ ਗਾਣੇ ਮੇਰੇ ਮਾਲਕ ਦੀ ਕਿਰਪਾ ਨਾਲ ਸ਼ੁਰੂ ਤੋਂ ਮੈਨੂੰ 20 ਸਾਲ ਹੋ ਗਏ ਸਤਕਾਰ ਦੇ ਜੋਗਾ ਤੋਂ ਲੈ ਕੇ ਬੇਬਲੀ ਬੜੀ ਬੜੀ ਕਿਸਮਤ ਨਾਲ ਮਿਲਣਾ ਪਿਆਰ ਦੇ ਦਰਕਾਰਾਂ ਦਾ ਹਾਜ਼ਰੀ ਔਰ ਐਦਾਂ ਦੀ ਐਲਬਮ ਮਾਰੀਆਂ ਨੇ ਕਿ 30 30 40 40 ਲੱਖ ਉਸ ਟਾਈਮ ਦੇ ਰਿ ਸੋ ਜਦੋਂ ਤੱਕ ਕੈਸਟ ਦਾ ਯੁੱਗ ਰਿਹਾ ਪੰਜ ਟੇਪਾਂ ਲਗਾਤਾਰ ਹਾਜ਼ਰੀ ਰੇਡਰ ਪੀਜੀ ਸਾਰੇ ਗਾਣੇ ਇੱਕ ਗਾਣੇ 10-10 ਗਾਣੇ ਹਿੱਟ ਹੁੰਦੇ ਰਹੇ ਨੇ ਸੋ ਵੀ ਗਾਣੇ ਚੱਲੀ ਜਾਂਦੇ ਕਿ ਮਹਿਸੂਸ ਕਰਦੇ ਆਵੇਂ ਉਸ ਦੇ ਚੇਚ ਕੀ ਫਰਕ ਨਜ਼ਰ ਆਉਂਦਾ ਔਰ ਇਦਾਂ ਦਾ ਤੁਹਾਨੂੰ ਲੱਗਦਾ ਹੈ ਇਸ ਲੈਨ ਚ ਆ ਜਿਹੜਾ ਕੈਸਟ ਵਾਲਾ ਯੁੱਗ ਸੀ ਸਾਨੂੰ ਸੌਖਾ ਲੱਗਦਾ ਸੀ ਉਹ ਉਹੀ ਹੈ ਨਾ ਜਿੱਥੇ ਤੁਸੀਂ ਰਹਿਣਾ ਸਹਿਣਾ ਤੁਹਾਡਾ ਹੋ ਜਾਂਦਾ ਜਿੱਥੇ ਜੇ ਤੁਸੀਂ ਵਿਚਰਨ ਲੱਗ ਜਾਂਦੇ ਹੋ ਜਿਹੜੇ ਕੰਮ ਜਿੱਥੇ ਤੁਸੀਂ ਪਰਫੈਕਟ ਹੋ ਜਾਂਦੇ ਹੋ ਦਾ ਤੁਸੀਂ ਉਹ ਕੰਮ ਦੇ ਵਿੱਚ ਸਵਾਦ ਲੈਣ ਲੱਗ ਜਾਂਦੇ ਸਾਨੂੰ ਐਸੀ ਵੀਰ ਅਸੀਂ ਕੈਸਟ ਬਣਾਉਂਦੇ ਸੀ ਕ੍ਰੀਏਟ ਕਰਦੇ ਸੀ ਔਰ ਕੰਪਨੀ ਨੂੰ ਦੇ ਦਿੰਦੇ ਸੀ ਕੰਪਨੀ ਦੀ ਅੱਗੇ ਇਹ ਹੁੰਦਾ ਸੀ ਵੀ ਉਹ ਐਡ ਲਾਉਂਦੀ ਹੈ ਕਿੱਦਾਂ ਪ੍ਰਮੋਟ ਕਰਦੀ ਹੈ ਕਿਵੇਂ ਕਰਦੀ ਹੈ ਸੋ ਅੱਜ ਕੱਲ ਮੇਰੇ ਖਿਆਲ 'ਚ ਜਿਹੜੇ ਮੁੰਡੇ ਨਵੇਂ ਆ ਉਹ ਇਸ ਗੱਲ ਤੇ ਆ ਵੀ ਉਹ ਆਪ ਹੀ ਮੈਨੇਜਮੈਂਟ ਵੀ ਆਪ ਹੀ ਕਰਦੇ ਨੇ ਉਹ ਪੜ੍ਹੇ ਲਿਖੇ ਨਹੀਂ ਹੈਣਾ ਸਾਨੂੰ ਨਹੀਂ ਪਤਾ ਸੀ ਉਸ ਤਰ੍ਹਾਂ ਦਾ ਤੇ ਉਹਨਾਂ ਨੂੰ ਅੱਜ ਦਾ ਦੌਰ ਸੌਖਾ ਲੱਗਦਾ ਹੋਣਾ ਸਾਨੂੰ ਔਖਾ ਲੱਗਦਾ ਕਿਉਂਕਿ ਸਾਨੂੰ ਇੱਕ ਚੀਜ਼ ਤੋਂ ਬਦਲ ਕੇ ਦੁਬਾਰੀ ਅਸੀਂ ਇਧਰ ਨੂੰ ਆਏ ਆ ਡਿਜੀਟਲ ਲਈ ਤੁਹਾਨੂੰ ਪੋਸਟ ਪਾਉਣ ਲਈ ਵੀ ਜਾਗਣਾ ਪੈਣਾ ਫਿਰ ਦੇਖ ਉਹਦੇ ਤੇ ਕਿੱਥੇ ਕੀ ਪਾਉਣਾ ਕਿਵੇਂ ਪਾਉਣਾ ਜਦੋਂ ਨੂੰ ਕੋਈ ਸਿੱਖਦੀਆਂ ਕੋਈ ਨਵੀਂ ਚੀਜ਼ ਆ ਜਾਂਦੀ ਹੈ ਕੁਝ ਨਾ ਕੁਝ ਸੋ ਇਹ ਸਾਡੇ ਲਈ ਔਖਾ ਲੱਗਦਾ ਪਰ ਅਸੀਂ ਚੱਲੀ ਜਾਂਦੇ ਹਾਰੀ-ਵਾਰੀ ਘੜੀ ਸੀ ਜਾਂਦੇ ਆਂ ਸਾ ਫਿਲਮਾਂ ਤਾਂ ਪਹਿਲਾਂ ਵੀ ਬਹੁਤ ਆਈਆਂ ਸੀ ਪਰ ਸ਼ਤਰੀ ਫਿਲਮ ਤੇ ਵਿੱਚ ਵੱਖਰਾ ਵੇਖਣ ਨੂੰ ਕੀ ਮਿਲੂਗਾ ਜੀ ਮੈਂ ਦੱਸਿਆ ਪਹਿਲਾਂ ਵੀ ਬੱਕਰੀ ਬੱਕਰੀ ਫਿਲਮ ਹੈ ਇਹ ਆਮ ਫਿਲਮਾਂ ਨਾਲ ਤੇ ਔਰ ਕਨਸੈਪਟ థియేਟਰ ਦੀ ਫਿਲਮ ਹੈ ਵੱਡੀ ਗੱਲ ਹੈ ਇਹ ਥੀਏਟਰ ਦੇ ਕਲਾਕਾਰ ਨੇ ਸਾਰੇ ਇਹਦੇ ਚ ਇਸ ਪ੍ਰਾਇਮਡ ਫਿਲਮ ਨੂੰ ਪੂਰਾ ਪਰਿਵਾਰ ਫੈਮਲੀ ਬੈਠ ਕੇ ਦੇਖ ਸਕਦੀ ਹੈ ਬਿਲਕੁਲ ਬਿਲਕੁਲ ਜੀ ਤੇ ਗਾਣੀ ਵੀ ਇਦਾਂ ਗਾਈ ਨੇ ਵੀ ਤੁਸੀਂ ਉਹਨਾਂ ਨੂੰ ਸਾਰੇ ਪਰਿਵਾਰ ਚ ਸੁਣ ਸਕਿਆ ਡਿਊਟ ਸੀ ਡਿਊਟ ਮੈਂ ਸਾਰਾ ਜੀਪੋ ਮਤਲਬ ਵੀ ਜਦੋਂ ਗਾਉਣ ਲੱਗਿਆ ਮੇਰੇ ਨਾਲ ਪਹਿਲੇ ਦਿਨੋਂ ਹੀ ਹਰਿੰਦਰ ਬਾਜੀ ਉਹਨਾਂ ਕੁਲਵਿੰਦਰ ਬਾਜੀ ਉਹਨਾਂ ਹਰਿੰਦਰ ਸੰਧੂ ਆਵੇ ਜਿਵੇਂ ਹੁਣ ਨਾਮਾ ਮੁੰਡਿਆਂ ਚੋ ਚੰਦਰ ਰਾਜ ਜੀ ਚੰਦਰਾ ਜਿੱਦਣ ਸ਼ੁਰੂ ਹੋਇਆ ਸਾਡੇ ਕੋਲ ਹੀ ਆਇਆ ਉਹ ਚੰਦਰਾ ਪਹਿਲਾਂ ਫੋਟੋਗ੍ਰਾਫੀ ਕਰਦਾ ਰਿਹਾ ਮੇਰੇ ਕੋਲ ਜੀ ਅੱਛਾ ਤੇ ਹੁਣ ਪਰਮਾਤਮਾ ਨੇ ਉਹਨੂੰ ਵੀ ਤਰੱਕੀ ਦਿੱਤੀ ਅਸੀਂ ਮਤਲਬ ਇਕੱਠੇ ਜੁੜੇ ਹੋਏ ਇੱਕ ਪਰਿਵਾਰ ਹੈ ਚਾਹੇ ਸਾਡਾ ਮੇਰੇ ਘਰ ਦਾ ਕੋਈ ਫੰਕਸ਼ਨ ਹੋਵੇ ਜਾਂ ਦੀਪ ਦੇ ਹੋਵੇ ਜਾਂ ਰਿੰਦਰ ਦਾ ਹੋਵੇ ਜਾਂ ਕੁਲਵਿੰਦਰ ਭਾਈ ਦਾ ਹੋਵੇ ਮਤਲਬ ਸਾਨੂੰ ਕਿਸੇ ਨੂੰ ਛੋਟੇ ਜਿਹੇ ਸਨੇਹ ਤੇ ਅਸੀਂ ਸਾਰੇ ਪਹੁੰਚਦੇ ਆ ਸਾਰੇ ਆਰਟਿਸਟ ਮੇਰੇ ਨਾਲ ਜੁੜੇ ਹੋਏ ਆ ਤਕਰੀਬਨ ਪੰਜਾਬ ਦੇ 80% ਸਿੰਗਰ ਦਾ ਮੇਰੇ ਨਾਲ ਆ ਸਭ ਦੀਆਂ ਵਿਆਹੀਆਂ ਮੈਂ ਸ਼ੂਟ ਕੀਤੀਆਂ ਦੀਪ ਦੀਆਂ ਵੀ ਰਿੰਦਰ ਦੀ ਕੁਲਵਿੰਦਰ ਭਾਈ ਦੀ ਹੁਣ ਬੇਟੀ ਦੀ ਵਿਆਹਿੰਗ ਜਾਂ ਜੱਸੀ ਭਾਈ ਦੀ ਸਾਰਾ ਮਤਲਬ ਇੱਕ ਸਾਡਾ ਫੈਮਿਲੀ ਮੈਟਰ ਬਣ ਚੁੱਕੇ ਸਾਡੀ ਐਲਬਮ ਘਵਾਦ ਕੇ ਦੁਬਾਰਾ ਵੀ ਪਿਆਰ ਤੇ ਯਾਰੀ ਦੀ ਐਲਬਮ ਘਵਾਦ ਇਹ ਪਹਿਲਾ ਬੰਦਾ ਜਿਹੜਾ ਵਿਆਹ ਦੀ ਐਲਬਮ ਦੁਬਾਰਾ ਵੇਖਣੀ ਚਾਹੇ ਹਾਂ ਇਹ ਹੋਵੇ ਨਾ ਸਾਡੀ ਫੈਮਲੀ ਸਭ ਨਾਲ ਹਾਜ਼ਰ ਹੁੰਦਾ ਇਹ ਸਾਡੀ ਫੈਮਲੀ ਹੈ ਜਿਹੜੇ ਦੋਸਤ ਤੁਹਾਨੂੰ ਇਸ ਚੈਨਲ 'ਤੇ ਸੁਣ ਰਹੇ ਹੋ ਤੁਸੀਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਕਿ ਜੋ ਥੀਏਟਰ ਦੇ ਵਿੱਚ ਪਹੁੰਚਣ ਇਹ ਫਿਲਮ ਥੀਏਟਰ ਥੀਏਟਰ 'ਚ ਲੱਗੀ ਹੈ ਇਹ ਫਿਲਮ ਚਪਾਲ ਦੀ ਐਪ ਡਾਊਨਲੋਡ ਕਰਨੀ ਹੈ ਅਸੀਂ ਦਰਸ਼ਕਾਂ ਦੀ ਪੂਰੀ ਇਸ ਗੱਲ ਦਾ ਖਿਆਲ ਰੱਖਿਆ ਕਿ ਠੰਡ ਦੇ ਵਿੱਚ ਐਵੇਂ ਤੰਗ ਨਾ ਹੋਣ ਠੀਕ ਹੈ ਠੰਡ ਬਹੁਤ ਜ਼ਿਆਦਾ ਹੈ ਰਜਾਈਆਂ 'ਚ ਬੈਠੋ ਫਿਲਮ ਦੇਖੋ ਔਰ ਬੱਚਿਆਂ ਦੇ ਨਾਲ ਦੇਖੋ ਪਰਿਵਾਰ ਨਾਲ ਦੇਖੋ ਕਈ ਫਿਲਮਾਂ ਜਿਹੜੇ ਸੈਟਲਾਈਟ OTT ਪਲੇਟਫਾਰਮ ਨੇ ਉੱਥੇ ਇਦਾਂ ਦੀ ਹੁੰਦੀਆਂ ਨੇ ਕਿ ਪਹਿਲਾਂ ਆਪ ਦੇਖਣੀ ਪੈਂਦੀ ਨੇ ਫਿਰ ਬੰਦਾ ਸੋਚਦਾ ਯਾਰ ਪਰਿਵਾਰ ਨੂੰ ਦਿਖਾਈਏ ਨਾ ਪਰ ਇਸ ਫਿਲਮ ਜਿੱਦ ਕੁਝ ਵੀ ਇਦਾਂ ਦਾ ਨਹੀਂ ਹੈਗਾ ਔਰ ਉਸਤੇ ਜਿਹੜਾ ਚਪਾਲ ਦੀ ਐਪ ਹੈ ਉਹਦੇ ਤੇ ਹੋਰ ਬਹੁਤ ਸੋਹਣੀਆਂ ਸਾਰੀਆਂ ਵੱਡੀਆਂ-ਵੱਡੀਆਂ ਫਿਲਮਾਂ ਜਿੰਨੀਆਂ ਵੀ ਹੈਗੀਆਂ ਨੇ ਥੋੜੇ ਜੇ ਪੈਸੇ ਲੱਗਦੇ ਨੇ ਮੈਂ ਲੱਗਦਾ 600 ਰੁਪਿਆ ਪਰ 1 ਸਾਲ ਯਾਨੀ ਕਿ 2 ਰੁਪਏ ਤੋਂ ਵੀ ਘੱਟ ਪੈਸੇ ਇੱਕ ਦਿਨ ਦੇ ਤੇ ਉਹਨੂੰ ਡਾਊਨਲੋਡ ਕਰਕੇ ਤੇ ਹੋਰ ਫਿਲਮਾਂ ਨਹੀਂ ਪੰਜਾਬੀ ਦੀਆਂ ਫਿਲਮਾਂ ਨਹੀਂ ਅਰ ਮੈਂ ਦਾ ਵੀ ਬਸ ਇਹੀ ਚਾਹਣਾ ਕਿ ਪੰਜਾਬੀ ਤੋਂ ਬੱਚੇ ਜਿਵੇਂ ਦੂਰ ਹੋ ਰਹੇ ਨੇ ਪੰਜਾਬੀ ਮਾਂ ਬੋਲੀ ਦੇ ਨਾਲ ਜੋੜ ਕੇ ਰੱਖੋ ਪੰਜਾਬੀ ਕਲਚਰ ਨਾਲ ਸਾਡੀਆਂ ਫਿਲਮਾਂ ਦੇ ਵਿੱਚ ਪੰਜਾਬੀ ਕਲਚਰ ਦਿਖਾਇਆ ਜਾਂਦਾ ਹੈ ਨਾ ਚਾਹੇ ਉਹ ਕੇ ਵਿਆਹ ਦੇ ਰੂਪ ਚਾਹੇ ਚਾਹੇ ਉਹ ਇਸੇ ਫਿਲਮ ਦੇ ਵਿੱਚ ਬਾਈ ਦੀਪ ਨੇ ਸਕ੍ਰੀਨ ਪਲੇ ਲਿਖਿਆ ਹੋਇਆ ਤੇ ਡਾਇਲੌਗ ਇਹਨਾਂ ਨੇ ਲਿਖੇ ਹੋਏ ਆ ਇਹਨਾਂ ਨੇ ਸਪੈਸ਼ਲੀ ਮੇਰੇ ਵਾਸਤੇ ਡਾਇਲੌਗ ਲਿਖੇ ਕਹਿੰਦੇ ਵੀ ਤੇਰਾ ਵੈਸੇ ਤਾਂ ਜ਼ਿੰਦਗੀ ਚ ਵਿਆਹ ਨਹੀਂ ਹੋਇਆ ਫਿਲਮ ਚ ਤੇਰਾ ਵਿਆਹ ਕਰਦੇ ਆ ਮੈਂ ਨਹੀਂ ਕੋੜਾ ਮੈਂ ਕਹੇ ਅਸੀਂ ਗੱਲ ਦੀ ਖੁਸ਼ੀ ਆ ਫਿਲਮ ਚ ਕੀਤਾ ਨਾ ਫਿਲਮ ਦੇ ਵਿੱਚ ਡਾਇਰੈਕਟਰ ਸਾਡੇ ਸੋਨਿਤਾ ਲੀਵਾਲ ਜੀ ਆ ਤੇ ਦੀਪ ਪਿੰਡ ਤੋਂ ਸ਼ਹਿਰ ਦੇ ਵਿੱਚ ਜਾਂਦਾ ਸੰਘਰਸ਼ ਕਰਨ ਲਈ ਤੇ ਇੱਕ ਕਿਰਾਏ ਤੇ ਕਮਰਾ ਲੈਂਦਾ ਉਹ ਮੈਂ ਮਕਾਨ ਮਾਲਕ ਬਖਾਇਆ ਪਰ ਐ ਨਾਂ ਦਾ ਹੀ ਮਾਲਕ ਉੱਤੇ ਜਨਾਨੀ ਤੋਂ ਡਰਦਾ ਰਹਿੰਦਾ ਇਦਾਂ ਦਾ ਕਰੈਕਟਰ ਆ ਜੀ ਜਨਮ ਦੇ ਮਾਲਕ ਆ ਜਦੋਂ ਜਦੋਂ ਅਸੀਂ ਨਾ ਉਹ ਕਰਨ ਲੱਗੇ ਫਿਲਮ ਦਾ ਸੈਟਅਪ ਕਰਨ ਲੱਗੇ ਮੇਨ ਜਿਹੜਾ ਰੂਮ ਅਸੀਂ ਦਿਖਾਉਣਾ ਸੀਗਾ ਤੇ ਇਹ ਵਕੀਲੇ ਨੇ ਥੀਏਟਰ ਬੁੱਕ ਕੀਤਾ ਮੇਰੇ ਤੋਂ ਜ਼ਿਆਦਾ ਇਹਨਾਂ ਦੀ ساری ਉਮਰ ਲੰਘੀ ਲੱਗਦਾ 40 45 50 55 ਸਾਲੀ ਥੀਏਟਰ ਨਾਲ ਜਿਹੜੇ ਹੈ ਨਾ ਅੱਖੀ ਦਾ ਰੋਲ ਹੈ ਥੋੜਾ ਦੋ ਦੋ ਰਿਪੀਟ ਕਰ ਦੇ ਜੀ ਹਾਂਜੀ ਹਾਂਜੀ ਮੂਵੀ ਦੇ ਵਿੱਚ ਮੇਰਾ ਰੋਲ ਕਾਫੀ ਹੈ ਜਨਾ ਮੈਂ ਔਰ ਸੁੱਖੀ ਦਾ ਰੋਲ ਹੈ ਸੁਖੀ ਪਿੰਡਾਂ ਦੀ ਸਿੰਗਲ ਜੀ ਕੁੜੀ ਹੈ ਜਿਹੜੀ ਕਿ ਹੀਰੋ ਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ ਪਰ ਜਿਹੜਾ ਹੀਰੋ ਦਾ ਸਾਰਾ ਧਿਆਨ ਹੁੰਦਾ ਆਪਣੇ ਕੰਮ ਵੱਲ ਹੁੰਦਾ ਸੋ ਫਿਲਮ ਦੇ ਵਿੱਚ ਉਹਨਾਂ ਦੋਨਾਂ ਦਾ ਵਿਆਹ ਹੁੰਦਾ ਜਾਂ ਨਹੀਂ ਇਸ ਵਾਸਤੇ ਤਾਂ ਮੂਵੀ ਬਣਦੀ ਹੈ ਜਿਸ ਫਿਲਮ ਦਾ ਕੋਈ ਗੀਤ ਦੇ ਕੁਝ ਥੋੜਾ ਜਿਹਾ ਅ ਫਿਲਮ ਦੇ ਵਿੱਚ ਹਾਂਜੀ ਇੱਕ Song ਮੈਂ ਗਾਇਆ ਮੁਕਤੀ ਨਾ ਬਾਤ ਇਸ਼ਕ ਦੀ ਲੰਮੀ ਹੋਵੇ ਰਾਤ ਇਸ਼ਕ ਦੀ ਮੁੱਕੀ ਨਾ ਬਾਤ ਇਸ਼ਕ ਦੀ ਲੰਮੀ ਹੋਵੇ ਰਾਤ ਇਸ਼ਕ ਦੀ ਮੁੱਕਣ ਨਾ ਦੇ ਨੀ ਕਿਦਰੇ ਸਾਡੀ ਗਲ ਬਾਤ ਤੂੰ ਛੱਡੀ ਨਾ ਕਦੇ ਸੋਹਣਾ ਛੱਡੀ ਨਾ ਸਾਥ ਤੂੰ ਛੱਡੀ ਨਾ ਕਦੇ ਸੋਹਣਾ ਛੱਡੀ ਨਾ ਸਾਥ ਤੂੰ ਥੈਂਕ ਯੂ ਜੀ ਜਿਸ ਨੌਜਵਾਨਾਂ ਨੇ ਜਾਂ ਨਵੀਂ ਪੀੜੀ ਲਈ ਪ੍ਰੇਰਨਾ ਸਰੋਤ ਕੀ ਹੋ ਗਏ ਤੁਹਾਡੇ ਇਹ ਪ੍ਰੇਰਣਾ ਸਰੋਤ ਹੀ ਹੈ ਜੀ ਵੀ ਤੁਸੀਂ ਮੋਟੀਵੇਸ਼ਨ ਕਰਦੇ ਹੋ ਤੁਸੀਂ ਸੁਪਨਾ ਜੋ ਸੋਚਿਆ ਤੁਸੀਂ ਮਤਲਬ ਚਾਹੁੰਦੇ ਹੋ ਜੋ ਕਰਨਾ ਜੋ ਲਾਈਫ ਦੇ ਵਿੱਚ ਤੁਹਾਡੇ ਗੋਲ ਨਹੀਂ ਮਿਥੇ ਹੋਏ ਨੇ ਉਹਦੇ ਲਈ ਤੁਹਾਨੂੰ ਆਪਣਾ ਜਿਆਦਾ ਨਹੀਂ ਨਹੀਂ ਉਹਦੇ ਲਈ ਤੁਹਾਨੂੰ ਤੁਸੀਂ ਉਹਦੀ ਘਾਲ ਨਾ ਕਾ ਲੋ ਔਰ ਉਹ ਤੁਸੀਂ ਜ਼ਰੂਰ ਇੱਕ ਨਾ ਇੱਕ ਦਿਨ ਟਾਈਮ ਲੱਗੂਗਾ ਮਿਹਨਤ ਕਰੋਗੇ ਉਹ ਫਿੱਟੇ ਆ ਵੀ ਰਹਿਣਾ ਪੈਣਾ ਰੋਟੀ ਛੱਡਣੀ ਪੈਂਦੀ ਹੈ ਰੋਟੀ ਵਾਸਤੇ ਗਾਣਾ ਕਨਵਰ ਕਰੇ ਬੰਨੋ ਗਾਣਾ ਪੂਰਾ ਮੈਸੇਜ ਹੀ ਹੈ ਕੀ ਕਿਸੇ ਬੋਲੋ ਦੇ ਛੱਡੇ ਉਹ ਨਾ ਦੁਨੀਆ ਦਵਾਉਗੀ ਬੜਾ ਡਬੇ ਉਹ ਨਾ ਦੁਨੀਆ ਦਵਾਉਗੀ ਬੜਾ ਸੁਟਣੇ ਨਹੀਂ ਥੱਲੇ ਜੋਰ ਲਾਉਗੀ ਬੜਾ ਮੁੱਖ ਤੇ ਅਦਾਸੀ ਕਦੇ ਆਉਣ ਨਹੀਂ ਉਹ ਦੇਣੀ ਦੰਦ ਦੁਨੀਆ ਦੇ ਕੱਡੇ ਮੰਜ਼ਲਾਂ ਤਾਂ ਚੁੰਮਦੀਆਂ ਪੈਰਾਂ ਨਾਲ ਕੇ ਉਹ ਬੰਦਾ ਮਿਹਨਤ ਨਾ ਛੱਡੇ ਮੰਜ਼ਲਾਂ ਤਾਂ ਚੁੰਮਦੀਆਂ ਪੈਰਾਂ ਨਾਲ ਕੇ ਉਹ ਬੰਦਾ ਮਿਹਨਤ ਨਾ ਛੱਡੇ ਆਹੀ ਮਸਲੇ ਰੀਲ ਟੂ ਚੇਪ ਪਰ ਜਦ ਹੋਰ ਤਬ ਆਪਣੇ ਗਾਣਿਆਂ ਦੇ ਵਿੱਚ ਜਿੱਦਾਂ ਸਾਰੇ ਗੀਤ ਵਧੀਆ ਲੱਗਦੇ ਨੇ ਜਦੋਂ ਤੁਸੀਂ ਇਹ ਮਿਹਨਤ ਕਰਦੇ ਹੋ ਦਸ਼ਕਾਂ ਦੀ ਗੱਲ ਕਰਦੇ ਦਸ਼ਕਾਂ ਨੇ ਕਿਹੜੀ ਪਸੰਦ ਕੀਤੀ ਸਾਰੇ ਸਤਕਾਰ ਬਜ਼ੁਰਗਾਂ ਦੇ ਲੈ ਕੇ ਰੀਲ ਟੂ ਚੇਪ ਬੁੱਡੀਆਂ ਫੋੜਦੀਆਂ ਔਰ ਜਿਹੜਾ ਹੁਣ ਨਵਾਂ ਗਾਣਾ ਆਇਆ ਤਾਣਾ ਸਿੱਕੇ ਦਾ ਉਹ ਸਾਰੇ ਗੀਤ ਪਿਆਰ ਕਰਦੇ ਜਦੋਂ ਕਿ ਮੈਨੂੰ ਪਤਾ ਉਹ ਕਿ ਤਾਂ ਲੱਗਦਾ ਵਿਊ ਆ ਤਾ ਨਹੀਂ ਸਾਡੇ ਗਾਣਿਆਂ ਦੇ ਬਾਲੇ ਹੁੰਦੇ ਅੱਜ ਕੱਲ ਦੇ ਜਿਹੜੇ ਜਿਹੜੇ ਹੁਣ ਚੱਲਦਾ ਨਾ ਚੰਮ ਪਰ ਸਾਨੂੰ ਪਤਾ ਉੱਥੇ ਲੱਗਦਾ ਜੇ ਤੁਸੀਂ ਸਟੇਜ ਤੇ ਜਾਂਦੇ ਆਂ ਤੇ ਬੰਦਾ ਕਹਿੰਦਾ ਯਾਰ ਆ ਗਾਣਾ ਬਣਾ ਦੇ ਬਸ ਤੁਹਾਡਾ ਕੋਈ ਡਿਊਟ ਰਣਜੀਤ ਸਾਹਿਬ ਤੁਸੀਂ ਨਾ ਫਿਰ ਪ੍ਰੈਸ ਹਾਂਜੀ ਆਪਾਂ ਨਹੀਂ ਹਰੇ ਤੁਸੀਂ ਅੱਛਾ ਬੋਲਰ ਸਾਹਿਬ ਨਹੀਂ ਹਰਿੰਦਰ ਪੁਨਰਜੀ ਦਾ ਅਧਰ ਸਾਹਿਬ ਤੁਸੀਂ ਦੱਸਦੇ ਹੋ ਵੱਖਰਾ ਕੀ ਹੈ ਦੋਸਤ ਕੋਈ ਫਲਸਫਾ ਦਿਓ ਹਰਿੰਦਰ ਪੁਨਰ ਜੀ ਹੁਣ ਤੱਕ ਵੈਸੇ ਜਿੰਨਾ ਕੁਛ ਇਹਨਾਂ ਨੇ ਦੱਸਤਾ ਸਾਰਾ ਕੁਝ ਵੱਖਰਾ ਹੀ ਸੀਗਾ ਇੱਕ ਸੱਤ ਨੂੰ ਵੱਖਰੀ ਗੱਲ ਹੈ ਕਿ ਇਸ ਫਿਲਮ ਦਾ ਨਾਮ ਛਤਰੀ ਨਾਮ ਹੀ ਕਿਉਂ ਰੱਖਿਆ ਹਾਂਜੀ ਛਤਰੀ ਇੱਕ ਸਿੰਬਲ ਹੈ ਤੁਹਾਡੇ ਗੋਲ ਦਾ ਉਹਦਾ ਫਿਲਮ ਦੇ ਵਿੱਚ ਜਿਹੜਾ ਹੀਰੋ ਆ ਕਦੇ ਸ਼ੂਟਿੰਗ ਚ ਦੇਖ ਲੈਂਦਾ ਵੀ ਜਿਹੜਾ ਮੇਨ ਹੈ ਪਹਿਲਾਂ ਐਜ਼ ਅ ਸਟਰਗਲਰ ਹੀ ਜਾਂਦਾ ਜਦੋਂ ਹੀਰੋ ਆਉਂਦਾ ਭੱਜ ਕੇ ਆਉਂਦਾ ਇੱਕ ਛਤਰੀ ਆ ਤੇ ਛਤਰੀ ਤਾਂ ਦਿੰਦਾ ਫਿਰ ਮੈਂ ਤੁਸੀਂ ਦੇਖਦੇ ਹੋਗੇ ਸ਼ੂਟਿੰਗ ਸਹੀ ਹੀ ਹੋ ਰਹੀ ਰਹਿੰਦੀ ਛਤਰੀ ਤਾਂ ਦਿੰਦਾ ਆ ਉਹ ਪੁੱਛਦਾ ਆਪਣੇ ਸਾਥੀ ਨੂੰ ਵੀ ਯਾਰ ਇਹ ਛਤਰੀ ਇਹ ਤੇ ਕਿਉਂ ਪਾਉਂਦਾ ਕਹਿੰਦਾ ਵੀ ਇਹ ਹੀਰੋ ਆ ਤੇ ਹੀਰੋ ਤੇ ਛਤਰੀ ਦਿੰਦੇ ਨਹੀਂ ਹੁੰਦੇ ਇਹ ਮੈਨੂੰ ਸਮਝਦਾ ਵੀ ਯਾਰ ਭਾਈ ਆਪਣੇ ਤੇ ਕਦੋਂ ਇਹ ਛਤਰੀ ਆਉਗੀ ਕਹਿੰਦਾ ਐਡੀ ਕਿਹੜੀ ਗੱਲ ਆਪਾਂ ਹੁਣੇ ਲਿਆ ਦਿੰਦੇ ਆ ਜੁਗਾੜ ਜੇ ਲਾ ਕੇ ਇੱਕ ਛਤਰੀ ਲਿਆਉਣ ਦੀ ਕੋਸ਼ਿਸ਼ ਕਰਦਾ ਫੋਟੋ ਖਿੱਚਣ ਲੱਗਦੇ ਜਦ ਤੀਨ ਨੂੰ ਜਦੋਂ ਛਤ ਉਹ ਬੰਦਾ ਥੋੜਾ ਦਿਲ ਤੇ ਲਾਇਆ ਦਾ ਕਹਿੰਦਾ ਬਈ ਵੀ ਆਇਆ ਨਹੀਂ ਮਿਹਨਤ ਤੇ ਮਿਹਨਤ ਦੇ ਸਿਰ ਤੇ ਛਤਰੀ ਸਿਰ ਤੇ ਹਾਸਲ ਕਰਨੀ ਆ ਜਿਗਾੜਾ ਨਹੀਂ ਯਾਨੀ ਕਿ ਲਾਈਫ ਦੇ ਵਿੱਚ ਸ਼ਾਰਟਕੱਟਸ ਦੇ ਨਾਲ ਆਪਣੀ ਸਕਸੈਸ ਨਹੀਂ ਨਹੀਂ ਆਪਣੀ ਕੈਲੀਬਰ ਦੇ ਆਧਾਰ ਤੇ ਜੋ ਸਾਨੂੰ ਮਿਲੂਗਾ ਜੋ ਮੈਰਾ ਇਮਾਨੂਨ ਹੈ ਉਹ ਉਹਨੇ ਤਾਂ ਸੋ ਹਰ ਫਿਲਮ ਦੇ ਵਿੱਚ ਤੁਸੀਂ ਕਾਫੀ ਸਾਰੇ ਵਿਸ਼ਿਆਂ ਨੂੰ ਇਨਕਲੂਡ ਨਹੀਂ ਕਰ ਸਕਦੇ ਕਿਉਂਕਿ ਫਿਲਮ ਦਾ ਪਿੱਲਰ ਜਿਹੜਾ ਥੀਮ ਹੁੰਦਾ ਉਹ ਇੱਕ ਹੀ ਹੁੰਦਾ ਇਸ ਫਿਲਮ ਦਾ ਜਿਹੜਾ ਪਿੱਲਰ ਥੀਮ ਹੈ ਮੇਨ ਥੀਮ ਉਹ ਇਹੀ ਹੈ ਕਿ ਜੇ ਤੁਸੀਂ ਆਪਣੇ ਸੁਪਨੇ ਨੂੰ ਪੂਰਾ ਕਰਨਾ ਚਾਹੁੰਦੇ ਹੋ ਤਾਂ ਉਹਨੂੰ ਪੂਰੀ ਲਗਨ ਤੇ ਮਿਹਨਤ ਦੇ ਨਾਲ ਇੱਕ ਜੁਟ ਹੋ ਕੇ ਇੱਕ ਮਨ ਹੋ ਕੇ ਮਿਹਨਤ ਕਰੋ ਤੇ ਉਸ ਗੋਲ ਨੂੰ ਤੁਸੀਂ ਅਚੀਵ ਇੱਕ ਨਾ ਇੱਕ ਦਿਨ ਜ਼ਰੂਰ ਕਰੋਗੇ ਇਹਦੇ ਵਿੱਚ ਦੱਸਿਆ ਵੀ ਲਾਈਫ ਦਾ ਕੋਈ ਸ਼ਾਰਟਕਟ ਨਹੀਂ ਸਕਸੈਸ ਦਾ ਸ਼ਾਰਟਕਟ ਦੇਦਾ ਹਾਂ ਤੇ ਸ਼ੈਤਾਨੀ ਲੈਣਾ ਚਾਹੁੰਦਾ ਪਰ ਫਿਰ ਉਹਨੂੰ ਰੀਅਲਾਈਜ਼ ਹੁੰਦਾ ਕਿ ਇਹ ਤਾਂ ਫਿਰ ਬਨੌਟੀ ਹੋ ਗਈ ਨਾ ਮੈਂ ਫੋਟੋ ਖਿਚਾ ਲਈ ਕੇ ਹਨ ਪਰਮਨੈਂਟਲੀ ਤਾਂ ਨਹੀਂ ਨਾ ਮੇਰੇ ਉੱਪਰ ਲਿਖਿਆ ਤਾਂ ਇਹ ਦਾਸ ਦਾ ਮੈਨ ਥੀ ਇਟ ਵੈਸ ਟੂ ਹਾ ਇਹ ਸ਼ੈਤਾਨੀ ਹਾਂਜੀ ਇਹ ਜੱਗੀ ਚ ਗਾੜੀ ਦਾ ਬਾਈ ਦਾ ਕੈਰੈਕਟਰ ਹੈ ਮੈਂ ਤਾਂ ਕੁੱਪੀ ਦੂ ਬਾਈ ਜੱਗੀ ਦੀ ਗਾੜੀ ਟਰੈਕਟਰ ਆ ਭਾਈ ਤੋਂ ਬੜਾ ਐਂਮਾ ਚ ਇਹ ਇਹਨ ਪਤਾ ਠੀਕ ਆ ਐਕਚੁਅਲੀ ਫਿਲਮ ਦੇ ਵਿੱਚ ਵੀ ਇੱਕ ਫਿਲਮ ਬਣਦੀ ਹੈ ਕਿਉਂਕਿ ਫਿਲਮ ਦਾ ਨਾਮ ਸੜੀ ਛਤਰੀ ਉਹਦੇ ਵਿੱਚ ਇੱਕ ਹੋਰ ਫਿਲਮ ਸ਼ੂਟ ਹੋ ਰਹੀਦੀ ਜਿਹਦੇ ਵਿੱਚ ਇਹਦਾ ਐਮ ਹੁੰਦਾ ਵੀ ਫਿਲਮ ਕਿਉਂਕਿ ਥੀਏਟਰ ਤੋਂ ਫਿਲਮਾਂ ਚ ਆਉਣਾ ਚਾਹੁੰਦੇ ਤੇ ਫਿਲਮਾਂ ਚ ਆਉਣਾ ਤੇ ਮੈਂ ਆਲਰੇਡੀ ਪਹਿਲਾਂ ਫਿਲਮਾਂ ਚ ਠੀਕ ਠਾਕ ਕੰਮ ਕਰ ਰਿਹਾ ਹਾਂ ਨਾ ਅਕੋਰਡਿੰਗ ਟੂ ਸਕ੍ਰਿਪਟ ਫਿਰ ਮੈਂ ਰੈਫਰੈਂਸ ਤਿੰਨ ਦਾ ਇੱਕ ਦੋਸਤ ਆ ਉਹਦੇ ਮਾਪੂਆ ਦਾ ਮੁੰਡਾ ਤੇ ਮੇਰੇ ਉਹਦੇ ਰੈਫਰੈਂਸ ਤੇ ਮੈਨੂੰ ਮਿਲਦੇ ਆ ਤੇ ਮੈਂ ਆ ਜਾ ਕੇ ਸਿੱਖ ਸੈਟਿੰਗ ਕਰਾ ਦਿੰਦਾ ਤੇ ਫਿਰ ਮੈਨੂੰ ਸਾਰੀਆਂ ਗੱਲਾਂ ਬਾਤਾਂ ਮੈਂ ਦੱਸਦਾ ਕਿ ਸ਼ਾਰਟ ਟਾਈਮ ਵੀ ਸਕਸੈਸ ਸ਼ਾਰਟ ਟਾਈਮ ਮਿਲ ਜਾ ਬਖਾਵੇ ਵਾਲੀ ਇਸ ਹਨ ਤੁਸੀਂ ਲੱਗ ਗਈ ਮੈਨੂੰ ਇਸ ਤਰ੍ਹਾਂ ਹੀ ਕੰਪੇਅਰ ਕੰਪੇਅਰ ਕਰ ਸਕਦਾ ਕਿ ਕਈ ਵਾਰੀ ਸੀ ਜਿਵੇਂ ਆਪਣੇ ਆਪ ਕਹਿੰਦਾ ਗਾਣੇ ਦੇ ਫਲਾਨੇ ਵੀ ਹੋ ਗਏ ਟਿੰਕੇ ਵੀ ਹੋ ਗਏ 2 ਮਿਲੀਅਨ 4 ਮਿਲੀਅਨ ਹੋ ਗਏ ਕਈ ਵਾਰੀ ਉਹ ਬਖਾਵੇ ਦੇ ਵੀ ਹੋ ਰਹੇ ਜਾਂਦੇ ਲੋਕਾਂ ਤੱਕ ਕੋਈ ਗੱਲ ਪਹੁੰਚੀ ਨਹੀਂ ਹੁੰਦੀ ਸੇਮ ਐਸੇ ਇਹਦੇ ਚੀਜ਼ ਦੱਸ ਇਹ ਹੈ ਕਿ ਜਿਹੜਾ ਸਫਲਤਾ ਆ ਜਾਂ ਤੁਹਾਡਾ ਏਮ ਹੈ ਉਹਦੇ ਵਿੱਚ ਸ਼ਾਰਟਕੱਟਸ ਜਿਹੜੇ ਨੇ ਉਹ ਠੀਕ ਨਹੀਂ ਹੁੰਦੇ ਫॉर ਦਾ ਟਾਈਮ ਵੀ ਤੁਹਾਨੂੰ ਖੁਸ਼ੀ ਦਿੰਦੇ ਪਰ ਅੰਦਰੋਂ ਤੁਹਾਡੀ ਪ੍ਰਾਪਤੀਆਂ ਦੇ ਵਿੱਚ ਤੁਹਾਨੂੰ ਮਾਣ ਨਹੀਂ ਮਹਿਸੂਸ ਹੁੰਦਾ ਇਹਦਾ ਪਾਟ ਫਿਲਮ ਦੇ ਪਾਟ ਤੋਂ ਪਹਿਲਾਂ ਅਸੀਂ ਪਰਿਵਾਰਕ ਪਾਟ ਹੈ ਕਿਉਂਕਿ ਦੀਪ ਨੇ ਉਹ ਤੋਂ ਗਾਉਣਾ ਵੀ ਨਹੀਂ ਸੀ ਸ਼ੁਰੂ ਕੀਤਾ ਰਜਿੰਦਰ ਕਾਲਜ ਪੜ੍ਹਦੇ ਕੂਟਾਂ ਦੇ ਕੁਆਟਰਾਂ 'ਚ ਇਹਦੇ ਵੀ ਸਟਰਗਲ ਤੇ ਸੀ ਨਾਲ ਵਕੀਲਾ ਮਾਨ ਸੀ ਮੈਂ ਵੀ ਤੁਰੇ ਫਿਰੇ ਤੇ ਨਹੀਂ ਕਦੇ ਝੋਲਾ ਇਹਨਾਂ ਕੋਲ ਰੱਖ ਲੈਣਾ ਕਦੇ ਬਲਕਾਰ ਸਿੱਧੂ ਘਰਾਂ ਦੇ ਘਰੇ ਰੱਖ ਦੇਣਾ ਇਹ ਪਰਿਵਾਰ ਜਦੋਂ ਗਰੋਅ ਕੀਤਾ ਸਾਰਿਆਂ ਨੇ ਕੀਤਾ ਤਾਂ ਬੜੀ ਖੁਸ਼ੀ ਹੁੰਦੀ ਤੁਹਾਡੇ ਨਾਲ ਦੇ ਸੱਗੀ ਸਾਥੀ ਗਰੋਅ ਕਰ ਰਹੇ ਹਾਂ ਉਹਨਾਂ ਹੀ ਦਿਨਾਂ ਦੇ ਵਿੱਚ ਇੱਕ ਆ ਸਾਥੀ ਸਾਡੇ ਸੀ ਜਦੋਂ ਜਦੋਂ ਸਾਡੀਆਂ ਕੋਈ ਨਹੀਂ ਸੀ ਫੋਟੋਆਂ ਕਿ ਜਦਾਂ ਜਾਂ ਫੋਟੋ ਖਿਚਾਉਣ ਨੂੰ ਪੈਸੇ ਬੜੇ ਲੱਗਦੇ ਸੀ ਫਿਰ ਅਸੀਂ ਸੋਚਦੇ ਸੀ ਵੀ ਮੁਫਤ ਵਾਲੀਆਂ ਫੋਟੋਆਂ ਕੌਣ ਵਧੀਆ ਖਿੱਚੂਗਾ ਫਿਰ ਆਏ ਹਾਂ ਮੇਰੇ ਛੋਟੇ ਵੀ ਦੀਪ ਟਿੱਲੋ ਜਸਮੀਨ ਜੱਸੀ ਹਰਿੰਦਰ ਪੁੱਲਰ ਵਕੀਲਾਮਾਨ ਇਹਨਾਂ ਨੇ ਬਹੁਤ ਤਰਦਦ ਕਰਕੇ ਬਹੁਤ ਮਿਹਨਤ ਨਾਲ ਫਿਲਮ ਜਿਹੜੀ ਬਣਾਈ ਛੇਤਰੀ ਉਹਦੀ ਪ੍ਰੋਮੋਸ਼ਨ ਵਾਸਤੇ ਕੱਥੇ ਮੈਂ ਤੁਹਾਡੇ ਸਭ ਨਾਲ ਰੜਕੇ ਦੁਆ ਕਰਦਾ ਵੀ ਇਹਨੂੰ ਬਹੁਤ ਜ਼ਿਆਦਾ ਸਫਲਤਾ ਮਿਲੇ ਹਰ ਘਰ ਘਰ ਪਹੁੰਚੇ ਹਰ ਦਿਮਾਗ ਦੇ ਵਿੱਚ ਹਰ ਦਿਲ ਵਿੱਚ ਪਹੁੰਚੇ ਇਹਨਾਂ ਨੇ ਬਹੁਤ ਮਿਹਨਤ ਕੀਤੀ ਤੇ ਮਿਹਨਤ ਦਾ ਮੁੱਲ ਮਿਲਣਾ ਚਾਹੀਦਾ ਹਾਂ ਇਹ ਜਿਹੇ ਫਿਰਤ ਜਿਹੜੀ ਇਹਨਾਂ ਨੇ ਪਾਈ ਹੈ ਵੀ ਕੋਈ ਕੰਮ ਨੂੰ ਸਿਰੇ ਲਾਉਣ ਵਾਸਤੇ ਕੱਲੀ ਲਗਨ ਤੇ ਨਹੀਂ ਮੈਂ ਸੋਚਦਾ ਮੈਂ ਜਨੂਨ ਤੋਂ ਬਿਨਾਂ ਕੋਈ ਗੱਲ ਸਿਰੇ ਲੱਗਦੀ ਜਿਸ ਜਨੂੰਨ ਦੇ ਪੱਧਰ ਤੱਕ ਤੁਸੀਂ ਮਿਹਨਤ ਕਰਦੇ ਹੋ ਤਾਂ ਫਿਰ ਕੋਈ ਵੀ ਤੁਹਾਡਾ ਗੋਲ ਹੈ ਤੁਸੀਂ ਉਹਨੂੰ ਅਚੀਵ ਕਰ ਸਕਦੇ ਹੋ ਇਸ ਕਰਕੇ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕ ਹੈ ਅ ਅੱਗੇ ਤੋਂ ਉਮੀਦ ਕਰਦਾ ਵੀ ਹੋਰ ਵੀ ਚੰਗੀਆਂ ਫਰਮਾਂ ਬਣਾਉਣਗੇ ਤੇ ਲੋਕਾਂ ਦੇ ਦਿਲਾਂ ਤੇ ਆਪਣੀ ਗਹਿਰੀ छापਛਾਣਗੇ ਅ ਜਿ ਬਦਲਦਾ ਇੰਨੇ ਸੀਨੀਅਰ ਕਲਾਕਾਰਾਂ ਨੇ ਦਰਸ਼ਨ ਹੋਏ ਤੇ ਸਾਰੇ ਵੱਡੇ ਹਨਾ ਭਰਾਵਾਂ ਦੇ ਦਰਸ਼ਨ ਹੋਏ ਤੇ ਆਪਾਂ ਮੈਨਸਬ ਜਿਹੜਾ ਅੱਜ ਇਕੱਠੇ ਹੁੰਦਾ ਹੈ ਹਨਾ ਉਹ ਹੈਗਾ ਵੀਰੇ ਹੋਰਾਂ ਦੀ ਜਿਹੜੀ ਮੂਈ ਆਈ ਹੈ ਹਨਾ ਉਹਨਾਂ ਦੱਸਿਆ ਵੈਸੇ ਮੈਂ ਨਾ ਮੇਰੇ ਹੈਬਿਟਮ ਹੈ ਬਹੁਤ ਘੱਟ ਵੇਖਦਾ ਮੂਵੀਆ ਪਰ ਜਦੋਂ ਕੋਈ ਚੀਜ਼ ਆਦਰਾ ਮਿਲਦੀ ਹੋਵੇ ਉਹ ਜਿਹੜੀ ਉਹਨਾਂ ਨੇ ਸਟੋਰੀ ਸੁਣਾਈ ਆ ਉਹ ਮੈਨੂੰ ਲੱਗਦਾ ਉਹ ਮੇਰੀ ਆਪਦੀ ਸਟੋਰੀ ਜੀ ਹੋਈ ਹੈ ਨਾ ਵੀ ਸੁਪਨੇ ਪੂਰੇ ਹੁੰਦੇ ਆ ਬਈ ਜੇ ਇੱਕ ਉਹ ਹੀ ਵਿੱਕੀ ਬਾਈ ਦਾ ਕਹਿਣ ਨੂੰ ਨਾ ਜਿਹੜੇ ਸ਼ਹਿਰ ਜੀ ਤੁਰਿਆ ਫਿਰਦਾ ਬੰਦਾ ਅੱਜ ਉਥੇ ਛਤਰੀਆਂ ਵਾਲੀਆਂ ਛੂਟੀਆਂ ਕਰ ਰਹੇ ਆ ਤਾਂ ਬਾਬਾ ਸੁਪਨੇ ਪੂਰੇ ਕਰਦਾ ਕਿਸੇ ਦੇ ਵੀ ਪੂਰੇ ਹੋ ਸਕਦੇ ਨਾ ਇਹ ਕਹਿੰਦਾ ਸੱਚੀ ਨੀਅਤ ਨਾਲ ਲੱਗਿਆ ਰਹੇ ਨਾ ਤੇ ਬਾਈਕਰੂ ਤੇ ਯਕੀਨ ਰੱਖੇ ਸਭ ਕੁਝ ਹੁੰਦਾ ਸਾਰਿਆਂ ਨੇ ਬਾਈਕਰੂ ਦੀ ਮੂਵੀ ਜ਼ਰੂਰ ਦੇਖੋ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਵਿੱਕੀ ਬਾਲੀਵੁੱਡ ਅਕੈਡਮੀ ਨਾ ਕਰਦੀਏ ਅਕੈਡਮੀ ਕੀ ਯੂਨੀਵਰਸਿਟੀ ਹੈ ਜਿੰਨੇ ਉੱਥੋਂ ਸਟੂਡੈਂਟ ਨਿਕਲੇ ਤੇ ਸਾਰੇ ਸਕਸੈਸ ਨੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਮੇਰਾ ਕੋਈ ਚੇਲਾ ਅਨਸਕਸੈਸ ਨਹੀਂ ਹੈਗਾ ਵੀ ਜਿਹਨੇ ਵਿੱਕੀ ਬਾਲੀਵੁੱਡ ਤੋਂ ਕੰਮ ਸਿੱਖਿਆ ਤੇ ਸਕਸੈਸ ਨਹੀਂ ਹੈਗਾ ਇਹ ਸਭ ਤੋਂ ਵੱਡੀ ਮੇਰੇ ਲਈ ਅਚੀਵਮੈਂਟ ਹੈ ਵੀ ਜਿਹੜੇ ਇੰਨੇ ਸਕਸੈਸ ਹੈ ਬੜੇ ਬੰਦੇ ਫੋਟੋਗ੍ਰਾਫਰ ਮੇਰੇ ਤੋਂ ਪੁਰਾਣੇ ਵੀ ਹੈ ਬੜਿਆਂ ਦੇ ਚੇਲੇ ਆ ਪਰ ਉਸ ਪਰਮਾਤਮਾ ਦੀ ਕਿਰਪਾ ਨਾਲ ਜਿਨੇ ਵਿੱਕੀ ਕੋਲੋਂ ਕੰਮ ਸਿੱਖਿਆ ਉਹ ਸਾਰੇ ਸਕਸੈਸ ਆ ਮੈਨੂੰ ਇਹ ਬਹੁਤ ਮਤਲਬ ਮਾਣ ਹੰਦਾ ਆ ਆਪਣੇ ਬੜੀ ਵੱਡੀ ਖੁਸ਼ੀ ਵਾਲੀ ਗੱਲ ਆ ਵੀ ਇਹ ਇੰਨਾ ਕਿਸੇ ਲਈ ਨਾ ਹੀ ਪਰਮਾਤਮਾ ਨੇ ਇੰਨਾ ਬਣਾਤਾ ਇਹ ਭਰਾਵਾਂ ਦੇ ਸਿਰ ਤੇ ਇਹ ਮੇਰੇ ਨਾਲ ਜੁੜੇ ਆ ਸਾਰੇ ਉਹ ਜੁੜਿਆ ਕਰਕੇ ਮੇਰਾ ਨਾਂ ਹੋਰ ਵੱਡਾ ਹੋ ਗਿਆ ਉਹ ਵੱਡੇ ਨਾਂ ਕਰਕੇ ਜਿਹੜੇ ਮੇਰੇ ਕੋਲੋਂ ਸਿੱਖਦੇ ਆ ਉਹ ਸਾਰੇ ਜਿੱਥੇ ਵੀ ਕੋਈ ਕੰਮ ਕਰੀ ਜਾਂਦਾ ਸਾਰੇ ਸਕਸੈਸ ਛਤਰੀ ਫਿਲਮ ਬਾਰੇ ਕੀ ਕਹਿਣਾ ਚਾਹਣਾ ਛਤਰੀ ਸਾਡੀ ਆਪਦੀ ਫੈਮਿਲੀ ਦੀ ਸਟੋਰੀ ਆ ਮੈਂ ਵੀ ਉਸੇ ਚੋਂ ਨਿਕਲੇ ਆ ਪਲਵਿੰਦਰ ਬਾਜੀ ਵੀ ਉਸੇ ਚੋਂ ਨਿਕਲੇ ਦੀਪ ਵੀ ਨਿਕਲੇ ਅਸੀਂ ਇਕੱਠੇ ਸਟ੍ਰਗਲਰ ਆ ਅਸੀਂ ਤਾਂ ਨਿਕਲੇ ਹੀ ਉਸ ਚੋਂ ਆ ਪਰ ਅਸੀਂ ਹੁਣ ਜਦੋਂ ਸਕਸੈਸ ਹੋ ਗਏ ਆ ਅਸੀਂ ਉਹਨੇ ਲੋਕਾਂ ਨੂੰ ਆਪਦੀ ਮਤਲਬ ਪ੍ਰੇਰਣਾ ਦੇ ਰਹੇ ਆ ਵੀ ਸਾਨੂੰ ਸਕਸੈਸ ਦੇਖ ਰਹੇ ਆ ਤੇ ਸਾਡੀ ਫਿਲਮ ਵੇਖ ਕੇ ਤੁਸੀਂ ਵੀ ਸਕਸੈਸ ਹੋ ਸਕਦੇ ਆ ਇਹ ਜਿਹੜਾ ਪੋਸਟਰ ਸ਼ੂਟ ਹੈ ਛਤਰੀ ਹੈ ਸਾਰਾ ਇਹ ਮੇਰਾ ਝੂਟਾ ਟੋਟਲੀ ਮੈਂ ਹੀ ਸ਼ੂਟ ਕੀਤਾ ਤੇ ਉਹ ਸ਼ੂਟ ਵੀ ਸਾਰਾ ਮਤਲਬ ਜਿੰਨਾ ਵੀ ਦੇਖ ਰਹੇ ਆ ਬਾਕੀ ਜਿੰਨਾ ਵੀ ਦੀਪ ਦਾ ਸ਼ੁਰੂ ਤੋਂ ਲੈ ਕੇ ਅੱਜ ਤੱਕ ਜੋ ਵੀ ਕੰਮ ਹੈ ਉਹ ਮੈਨੂੰ ਸ਼ੂਟ ਕੀਤਾ ਚਾਹੀਦਾ ਚਾਹੀਦਾ ਵਿਆਪੀ ਹੋਵੇ ਕਹਿੰਦਾ ਜੀ ਸੁਖ ਰਹੀ ਟਾਣੀ ਤੇ ਜਦ ਬੂਰ ਆਉਂਦਾ ਹੈ ਝੂਠ ਦੀ ਜ਼ਿੰਦਗੀ ਸਰੂਰ ਆਉਂਦਾ ਹੈ ਜ਼ਿੰਦਗੀ ਨੂੰ ਜਿਉਣ ਯੋਗ ਕਰਦੀਆਂ ਨੇ ਮਿਹਨਤਾਂ ਤੇ ਕਿਰਤ ਸਦਕਾ ਚਿਹਰਿਆਂ ਤੇ ਨੂਰ ਆਉਂਦਾ ਵਾਹ ਇਹ ਗੱਲ 100% ਲਾਗੂ ਹੁੰਦੀ ਹੈ ਡਿਊਟੀ ਲੋ ਹੋਣਾ ਵਾਸਤੇ ਹਾਜ਼ਰੀ ਕੈਸਟ ਜਦੋਂ ਇਹਨਾਂ ਦੀ ਆਈ ਸੀ ਉਸ ਵਕਤ ਦਾ ਇਹਨਾਂ ਦੇ ਨਾਲ ਮੇਰਾ ਪ੍ਰੇਮ ਹੈ ਤੇ ਮੈਂ ਨਿਰੰਤਰ ਦੇਖਿਆ ਹੈ ਇਹਨਾਂ ਨੇ ਬੁਲੰਦੀਆਂ ਨੂੰ ਛੋਇਆ ਦੀਪ ਢੱਲੋ ਤੇ ਜੈਸਮੀਨ ਜੱਸੀ ਦੀ ਜਿਹੜੀ ਜੋੜੀ ਹੈ ਉਹ ਬਹੁਤ ਪੰਜਾਬ ਦੇ ਵਿੱਚ ਵਿਸ਼ੇਸ਼ ਮਕਾਮ ਰੱਖਦੀ ਹੈ ਪਰ ਮ제 ਦੀ ਗੱਲ ਇਹ ਹੈ ਵੀ ਨਿਰੰਤਰ ਬੁਲੰਦੀਆਂ ਛੁੰਦੇ ਹੋਏ ਵੀ ਸਾਡਾ ਰਿਸ਼ਤਾ ਜਿਹੜਾ ਉਹ ਉਸੇ ਤਰ੍ਹਾਂ ਬਣਿਆ ਰਿਹਾ ਹੈ ਅਸੀਂ ਸੁੱਖ-ਦੁੱਖ ਦੇ ਵਿੱਚ ਉਸੇ ਤਰ੍ਹਾਂ ਮਿਲਦੇ ਵਰਤਦੇ ਆਂ ਤੇ ਬਾਕੀ ਇਸ ਲਾਈਨ ਦੇ ਨਾਲ ਮੈਨੂੰ ਜੋੜਿਆ ਹਰਿੰਦਰ ਭੁੱਲਰ ਹੋਣਾ ਨਹੀਂ ਸਹੀ ਮੇੜਿਆਂ ਦੇ ਵਿੱਚ ਮੈਂ ਮੰਚ ਸੰਜਲਕ ਹਾਂ ਇਹਨਾਂ ਨੇ ਆਪਣੀਆਂ ਦਮਦਾਰ ਮੂਵੀਆਂ ਦੇ ਵਿੱਚ ਆਪਣੀ ਦਮਦਾਰ ਐਕਟਿੰਗ ਕਰਦੇ ਕਰਦੇ ਕਿਤੇ ਨਾ ਕਿਤੇ ਮੈਨੂੰ ਵੀ ਅਜਿਹੀ ਤਾਂ ਤੇ ਫਿੱਟ ਕਰਤਾ ਕਿ ਮੇਰਾ ਵੀ ਦਿਲ ਕਰਨ ਲੱਗ ਗਿਆ ਵੀ ਮੈਂ ਐਕਟਰ ਬਣਾ ਤਾਂ ਜਿਹੜੀ ਗੱਲ ਮੈਂ ਪਹਿਲਾਂ ਕੀਤੀ ਸੀ ਕਿ ਜਿਹੜਾ ਵੀ ਵਿਅਕਤੀ ਜ਼ਿੰਦਗੀ ਦੇ ਵਿੱਚ ਮਿਹਨਤ ਕਰਕੇ ਕਾਮਯਾਬ ਹੁੰਦਾ ਹੈ ਉਹ ਸਮਾਜ ਦੇ ਲਈ ਮਿਸਾਲ ਹੁੰਦਾ ਹੈ ਤੇ ਕਦੇ ਵੀ ਅਜਿਹਾ ਨਹੀਂ ਹੁੰਦਾ ਕਿ ਮਿਹਨਤ ਕਰਨ ਵਾਲੇ ਵਿਅਕਤੀ ਨੂੰ ਮਨ ਚਾਹੀ ਮੰਜ਼ਿਲ ਨਾ ਮਿਲੇ ਕਿਉਂਕਿ ਮੈਂ ਡਿਸਟ੍ਰਿਕਟ ਕੈਰੀਅਰ ਕਾਉਂਸਲਰ ਵੀ ਹੈ ਡਿਸਟ੍ਰਿਕਟ ਗਾਈਡੈਂਸ ਕਾਉਂਸਲਰ ਵੀ ਹੈ ਤਾਂ ਮੈਂ ਬੱਚਿਆਂ ਨੂੰ ਵੀ ਇਹੀ ਪਾਠ ਪੜਾਉਣਾ ਹੈ ਕਿ ਜ਼ਿੰਦਗੀ ਦੇ ਵਿੱਚ ਇੱਕ ਸੁਪਨਾ ਲਓ ਉਹ ਸੁਪਨੇ ਨੂੰ ਪੂਰਾ ਕਰਨ ਵਾਸਤੇ ਸੱਚੇ ਦਿਲੋਂ ਮਿਹਨਤ ਕਰ ਦਿਓ ਸਾਰੇ ਐਫਰਟਸ ਕਰ ਦਿਓ ਤੇ ਕੋਈ ਦੁਨੀਆ ਦੀ ਤਾਕਤ ਐਸੀ ਨਹੀਂ ਕਿ ਤੁਹਾਨੂੰ ਤੁਹਾਡੀ ਮੰਜ਼ਿਲ ਤੇ ਪਹੁੰਚਣ ਤੋਂ ਰੋਕ ਸਕੇ ਇਹੀ ਕੋ ਛਤਰੀ ਫਿਲਮ ਹੈ ਇਹੀ ਫਿਲਮ ਹੈ ਜਿਹੜਾ ਸਾਰਾ ਕੁਝ ਛਤਰੀ ਦੇ ਵਿੱਚ ਦਿਖਾਇਆ ਗਿਆ ਤੇ ਆਪਾਂ ਬਾਬਾ ਫਰੀਦ ਸਾਹਿਬ ਦੀ ਧਰਤੀ ਤੇ ਬੈਠੇ ਹਾਂ ਉਹਨਾਂ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਵੀ ਕਰਦੇ ਆਂ ਕਿ ਜਿਹੜਾ ਬੰਦਾ ਸੱਚੀ ਮਿਹਨਤ ਲਗਨ ਨਾਲ ਕਰਦਾ ਉਹਦੇ ਸਿਰ ਤੇ ਛਤਰੀ ਜਰੂਰ ਆਵੇ ਸੋ ਇਹ ਛਤਰੀ ਹੈ ਜਿਹੜੀ ਇਹ ਮਿਹਨਤੀ ਲੋਕਾਂ ਦੇ ਵਾਸਤੇ ਇੱਕ ਪੈਗਾਮ ਹੈ ਤੇ ਨਵੇਂ ਬੱਚਿਆਂ ਨੂੰ ਵੀ ਮੇਰੀ ਇਹੀ ਬੇਨਤੀ ਹੈ ਕਿ ਉਹ ਦੀਪ ਢਿੱਲੋਂ ਵਾਂਗੂ ਮਿਹਨਤ ਕਰਨ ਚਾਹੇ ਉਹ ਗਾਇਕੀ ਹੋਵੇ ਚਾਹੇ ਅਦਾਕਾਰੀ ਹੋਵੇ ਫਿਰ ਹਰ ਖੇਤਰ ਦੇ ਵਿੱਚ ਪੂਰੇ ਸੰਸਾਰ ਦੇ ਵਿੱਚ ਤੁਹਾਨੂੰ ਸਲਾਮ ਤੇ ਸਤਿਕਾਰ ਮਿਲਦਾ ਹੈ ਗੁਲਵਿੰਦਰ ਕਮਲ ਸਾਡੇ ਵੱਡੇ ਭਾਜੀ ਨੇ ਇਹਨਾਂ ਕੋਲੋਂ ਅਸੀਂ ਬਹੁਤ ਕੁਝ ਸਿੱਖਦੇ ਆਂ ਤਾਂ ਇਹ ਵੀ ਸਹੂੰਗਾ ਬਸ ਇੰਨਾ ਹੀ ਕਹੂੰਗਾ ਕਿ ਕਰਮਾ ਵਾਲੇ ਉਹ ਲੋਕ ਹੁੰਦੇ ਆ ਜਿਨ੍ਹਾਂ ਦੇ ਅਜਿਹੇ ਦੋਸਤ ਹੋਣ ਤੇ ਆਪਣੇ ਸਭ ਦੇ ਦੋਸਤ ਹੈ ਇਹ ਆਪਾਂ ਇਸ ਗੱਲੋਂ ਸਾਰੇ ਲੱਕੀਏ ਤੇ ਅੰਤ ਦੇ ਵਿੱਚ ਮੇਰੀ ਇਹੋ ਦੁਆ ਹੈ ਕਿ ਜਿਹੜੀ ਪੰਜਾਬੀ ਮੂਵੀ ਛਤਰੀ ਦੀਪਟ ਨੂੰ ਉਹਨਾਂ ਨੇ ਬਣਾਈ ਹੈ ਪੰਜਾਬੀ ਫਿਲਮਾਂ ਦੇ ਵਿੱਚ ਇਹ ਮੀਲ ਪੱਥਰ ਸਾਬਤ ਹੋਵੇ ਤੇ ਬਹੁਤ ਸਾਰੇ ਨੌਜਵਾਨਾਂ ਦੇ ਲਈ ਪ੍ਰੇਰਣਾਦਾਇਕ ਬਣੇ ਉਹ ਮਿਹਨਤਾਂ ਕਰਕੇ ਆਪਣੀਆਂ ਮੰਜ਼ਲਾਂ ਤੇ ਪਹੁੰਚਣ ਤੇ ਤੁਹਾਨੂੰ ਸਾਰਿਆਂ ਨੂੰ ਅਸੀਂ ਦੋਨੋਂ ਹੱਥ ਜੋੜ ਕੇ ਗੁਜਾਰਿਸ਼ ਕਰਦੇ ਹਾਂ ਕਿ ਆਪਣੀ ਜ਼ਿੰਦਗੀ ਦਾ ਖੂਬਸੂਰਤ ਜਿਹੜਾ ਸਮਾਂ ਸਾਡੀ ਫਿਲਮ ਦੇ ਲੇਖੇ ਲਾਓ ਬਠਿੰਡਾ ਅੰਮ੍ਰਿਤਸਰ ਨੈਸ਼ਨਲ ਹਾਈਵੇ ਨੰਬਰ 54 ਤੇ ਸਥਿਤ ਹੈ ਲਾ ਪੰਜਾਬ ਕੋੜਪੁਰਾ ਵਿਖੇ ਉੱਥੇ ਪਹੁੰਚੇ ਨੇ ਦੀਪ ਢਿੱਲੋਂ ਜੀ ਤੇ ਜੈਸਮੀਨ ਜੱਸੀ ਜੀ ਆਪਣੀ ਸਮੁੱਚੀ ਟੀਮ ਸਮੇਤ ਉਹਨਾਂ ਨੇ ਇੱਕ ਫਿਲਮ ਬਣਾਈ ਹੈ ਛਤਰੀ ਜਿਹੜੀ ਚੋਪਾਲ ਤੇ ਹੈ ਉਹ ਕਹਿੰਦੇ ਥੀਏਟਰ ਨਾਲੋਂ ਵੱਖਰੀ ਫਿਲਮ ਤੁਹਾਨੂੰ ਦਿਖਾਵਾਂਗੇ ਜਿਹਦੇ ਵਿੱਚ ਕੋਈ ਨੌਜਵਾਨ ਹੈ ਉਹ ਅਖੀਰ ਤੱਕ ਮਿਹਨਤ ਕਰਦਾ ਤੇ ਕਾਮਯਾਬ ਹੁੰਦਾ ਤੁਸੀਂ ਅਖੀਰ ਤੱਕ ਜਿੰਨੀਆਂ ਮੁਸ਼ਕਲਾਂ ਸੰਸਿਆਵਾਂ ਚੁਣੌਤੀਆਂ ਤੇ ਪਰੇਸ਼ਾਨੀਆਂ ਆਉਂਦੀਆਂ ਨੇ ਤੁਸੀਂ ਉਹਨਾਂ ਦਾ ਮੁਕਾਬਲਾ ਕਰਨਾ ਸਿੱਖੋ ਤੁਹਾਨੂੰ ਸਫਲਤਾ ਜ਼ਰੂਰ ਮਿਲੂਗੀ ਉਹ ਕਹਿੰਦੇ ਹਰ ਤਰ੍ਹਾਂ ਦੀ ਵੱਖਰੀ ਫਿਲਮ ਹੈ ਤੁਸੀਂ ਆਪਣੇ ਘਰ ਚ ਬੈਡਰੂਮ ਚ ਰਜਾਈ ਚ ਬੈਠ ਕੇ ਵੀ ਦੇਖ ਸਕਦੇ ਹੋ ਫੈਮਿਲੀ ਫਿਲਮ ਹੈ ਕੋਈ ਇਹਦੇ ਵਿੱਚ ਐਹੋ ਜਿਹਾ ਇਤਰਾਜਯੋਗ ਸੀਨ ਨਹੀਂ ਕਿ ਸਭ ਤੁਹਾਨੂੰ ਸ਼ਰਮਸਾਰ ਹੋਣਾ ਪਵੇ ਕਹਿੰਦੇ ਪ੍ਰੇਰਨਾ ਸਰੋਤ ਹੈ ਬੱਚਿਆਂ ਲਈ ਨੌਜਵਾਨਾਂ ਲਈ ਤੇ ਆਉਣ ਵਾਲੀ ਨਵੀਂ ਪੀੜੀ ਲਈ ਸੋ ਇਹ ਫਿਲਮ ਕਿੰਨੀ ਕੋ ਕਾਮਯਾਬ ਹੁੰਦੀ ਹੈ ਇਹ ਆਉਣ ਵਾਲਾ ਸਮਾਂ ਦੱਸੂਗਾ ਪਰ ਜੋ ਉਹਨਾਂ ਨੇ ਫਿਲਮ ਦੀ ਪ੍ਰੋਮੋਸ਼ਨ ਲਈ ਗੱਲਾਂ ਕੀਤੀਆਂ ਉਹਦੇ ਚ ਉਹਨਾਂ ਨੇ ਇਹੀ ਦੱਸਿਆ ਕਿ ਮਿਹਨਤ ਲਗਨ ਤੇ ਇਮਾਨਦਾਰੀ ਦਾ ਪੱਲਾ ਕਦੇ ਵੀ ਨਾ ਛੱਡੋ ਕੋਰਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ